ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਗੁਰਦੁਆਰਾ ਅੜੀ ਸਾਹਿਬ। ਇੱਥੇ ਦਾ ਇਤਿਹਾਸ ਤੁਹਾਨੂੰ ਦੱਸਾਂਗੇ। ਨੌਵੇਂ ਪਾਤਸ਼ਾਹ ਜੀ ਦਾ ਘੋੜਾ ਇੱਥੇ ਆ ਕੇ ਅੜੀ ਕਰਨ ਲੱਗ ਗਿਆ ਸੀ, ਕਿਉਂਕਿ ਅੱਗੇ ਅੱਗੇ ਤੰਬਾਕੂ ਦੇ ਖੇਤ ਸੀਗੇ ਤੇ ਜਗ੍ਹਾ ਹੁਣ ਬਹੁਤ ਇੱਥੇ ਸੁੱਖਾਂ ਬਾਰਾਂ ਹੁੰਦੀਆਂ ਨੇ। ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਦਿਖਾਉਂਦੇ ਹਾਂ ਆਪਾਂ, ਇਤਿਹਾਸ ਲਿਖਿਆ ਹੋਇਆ ਵਾ। ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਸਾਰੀ ਦਿਖਾਉਣਾ ਮੈਂ ਗੁਰਦੁਆਰੇ ਦੇ ਸਾਰਾ ਏ ਟੂ ਜ਼ੈਡ ਦਿਖਾਉਣਾ ਤੁਹਾਨੂੰ ਮੈਂ। ਬਹੁਤ ਸੋਹਣਾ ਗੁਰਦੁਆਰਾ, ਬਹੁਤ ਇਕੱਠ ਹੁੰਦਾ ਜੀ ਇੱਥੇ। ਪੂਰਨਮਾਸ਼ੀ ਵਾਲੇ ਦਿਨ ਤਾਂ ਮੇਲੇ ਹੀ ਲੱਗਾ ਪਿਆ ਹੁੰਦਾ। ਆਪਾਂ ਅੰਦਰ ਆ ਗਿਆ, ਦੇਖੋ ਇਮਾਰਤ ਨਵੀਂ ਬਣ ਰਹੀ ਆ ਹੁਣ। ਸਾਹਮਣੇ ਲੰਗਰ ਹਾਲ ਵੀ ਬੜਾ ਬਹੁਤ ਵਧੀਆ ਹੁਣ ਉਹਨਾਂ ਨੇ ਬਣਾਇਆ ਵਾ। ਆ ਸਾਰਾ ਇਤਿਹਾਸ ਲਿਖਿਆ ਹੋਇਆ ਵਾ। ਤੇ ਲੰਗਰ ਹਾਲ ਦਿਖਾਉਣਾ ਮੈਂ ਸਾਹਮਣੇ, ਉਹ ਸਾਹਮਣੇ ਲੰਗਰ ਹਾਲ ਆ ਜੀ। ਆਹਾ ਉਹ ਦਿਖ ਰਿਹਾ ਵਾ, ਇਹ ਸਾਰਾ ਨਵਾਂ ਬਣਿਆ ਵਾ, ਬੜੇ ਸੋਹਣਾ ਤਿਆਰ ਕੀਤਾ ਗਿਆ ਵਾ। ਹੁਣ ਆ ਅੰਦਰ ਦਰਬਾਰ ਸਾਹਿਬ ਦੇ ਆਪਾਂ ਕਰਾਉਣੇ ਆ ਦਰਸ਼ਨ, ਲੈ ਕੇ ਚੱਲਦੇ ਆ ਤੁਹਾਨੂੰ ਅੰਦਰ। ਵੀਡੀਓ ਬਣਿਆ, ਤੁਹਾਨੂੰ ਸਾਰੀ ਵੀਡੀਓ ਦਿਖਾਉਂਦੇ ਆ ਆਪਾਂ।
ਧੰਨ ਧੰਨ ਪਿਤਾ, ਧੰਨ ਧੰਨ ਕੋਲ, ਧੰਨ ਸੋ ਜਨਨੀ, ਧੰਨ ਸੋ ਜਨਨੀ, ਧੰਨ ਸੋ ਜਨਨੀ, ਧੰਨ ਸੋ ਜਨਨੀ,
ਇਹ ਤਲਾਬ ਆ ਜੀ, ਤੇ ਨਾਲ ਹੀ ਆਪਣੇ ਇੱਧਰ ਲੰਗਰ ਹਾਲ ਬਣਿਆ ਹੋਇਆ, ਤੇ ਆ ਤਲਾਬ ਦੇ ਨਾਲ ਹੀ। ਬਾਕੀ ਦੇਖੋ ਸੰਗਤਾਂ ਬਹੁਤ ਸੇਵਾ ਕਰਨ, ਦੂਰੋਂ ਦੂਰੋਂ ਆਉਂਦੇ ਆ ਲੋਕ ਸੇਵਾ ਕਰਨ, ਤੇ ਸੁੱਖਾਂ ਬਾਰਾਂ ਹੁੰਦੀਆਂ ਨੇ ਬਾਈ। ਕੁਛ ਚੀਜ਼ ਸੁੱਖ ਕੇ ਜਾਓ, ਲੋਕ ਆਉਂਦੇ ਬਾਹਰ ਜਾਂਦੇ, ਕਈ ਬੰਦਾ ਸੁੱਖ ਕੇ ਜਾਂਦੇ ਆ, ਸੁੱਖ ਪੂਰੀ ਹੁੰਦੀ ਆ ਇੱਥੇ। ਬਹੁਤ ਸ਼ਕ ਸ਼ਕਤੀ ਵਾਲਾ ਗੁਰਦੁਆਰਾ ਸਾਹਿਬ ਬਹੁਤ। ਕਰਨੀ ਵਾਲੇ ਸੰਤ ਨੌਵੇਂ ਪਾਤਸ਼ਾਹ ਜੀ ਇੱਥੇ ਆਏ ਨੇ। ਉਹਨਾਂ ਦਾ ਘੋੜਾ ਖੜਾ ਹੋਇਆ ਜੀ ਤਮਾਕੂ ਦਾ ਖੇਤ ਦੇਖ ਕੇ ਅੜੀ ਕਰ ਗਿਆ ਜੀ, ਤਾਂ ਤਾਂ ਨਾਂ ਅੜੀ ਗੁਰਦੁਆਰੇ ਦਾ ਨਾਮ ਅੜੀ ਸਾਹਿਬ ਵੀ ਆ। ਦੇਖੋ ਲੰਗਰ ਹਾਲ ਵੀ ਪਹਿਲਾਂ ਵੀ ਦੱਸਿਆ, ਬਹੁਤ ਵਧੀਆ ਤਰੀਕੇ ਨਵੇਂ ਤਰੀਕੇ ਨਾਲ, ਜਿੱਦਾਂ ਪੁਰਾਣੇ ਆਪਾਂ ਹਵੇਲੀ ਤਿਆਰ ਕਰਦੇ ਉੱਦਾਂ ਕਰਾਇਆ ਵਾ।
ਨਹੀਂ, ਪਾਠ ਰਖਾਇਆ ਜਾਂਦਾ।
ਤੇ ਕਮਰੇ ਕੁਮਰੇ ਲਾਏ ਹੋਏ ਨੇ, ਦੇਖੋ ਲਾ ਕੇ ਪਹਿਲਾਂ ਦਰਵਾਜ਼ੇ ਦੇਖੋ ਸਪੈਸ਼ਲ ਲੱਕੜਾਂ ਦੇ ਪੂਰੇ ਵਧੀਆ ਬਣਾ ਕੇ ਲਾਏ ਹੋਏ ਨੇ। ਤੁਸੀਂ ਵੀ ਜ਼ਰੂਰ ਇੱਕ ਵਾਰ ਦਰਸ਼ਨ ਕਰਕੇ ਆਇਓ ਬਾਈ, ਜਿਹੜੇ ਨਹੀਂ ਗਏ। ਆਪਣੀ ਸੁੱਖ ਸੁੱਖ ਕੇ ਆਇਓ, ਤੁਹਾਡੀ ਸੁੱਖ ਪੂਰੀ ਹੋਊਗੀ, ਵਿਸ਼ਵਾਸ ਰੱਖਿਓ। ਤੇ ਕੜਾਹ ਪ੍ਰਸ਼ਾਦ ਦੀ ਆਪਾਂ ਦੇਗ ਕਰਾਉਣੀ ਹੋਵੇ ਇੱਥੇ ਆ ਜਾਓ। ਸਾਹਮਣੇ ਵੀ ਤੁਸੀਂ ਦੇਖੋ ਮੇਲਾ ਲੱਗਿਆ ਪਿਆ, ਦੁਕਾਨਾਂ ਬਹੁਤ ਨੇ, ਇਕੱਠ ਬਹੁਤ ਹੁੰਦਾ ਵਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।